ਬਹੁ-ਕਰੋੜੀ ਡਰੱਗ ਮਾਮਲੇ ਵਿੱਚ ਸਜ਼ਾ ਕੱਟ ਰਹੇ ਜਗਦੀਸ਼ ਭੋਲਾ ਦੇ ਪਿਤਾ ਦੀ ਹੋਈ ਮੌਤ। ਅੰਤਿਮ ਸੰਸਕਾਰ ਮੌਕੇ ਭਾਰੀ ਫੋਰਸ ਬਲ ਤਾਇਨਾਤ ਕਰਕੇ ਲਿਆਂਦਾ ਗਿਆ ਆਪਣੇ ਪਿੰਡ ਰਾਇਕੇ ਕਲਾਂ। ਆਪਣੇ ਪਿਤਾ ਦੇ ਅੰਤਿਮ ਸੰਸਕਾਰ ਵਿੱਚ ਸ਼ਾਮਲ ਹੋਇਆ ਜਗਦੀਸ਼ ਭੋਲਾ। ਦੱਸ ਦਈਏ ਕਿ ਬਹੁ-ਕਰੋੜੀ ਡਰੱਗ ਮਾਮਲੇ ਵਿੱਚ ਸਜ਼ਾ ਕੱਟ ਰਿਹਾ ਜਗਦੀਸ਼ ਭੋਲਾ ਆਪਣੇ ਪਿਤਾ ਦੇ ਅੰਤਿਮ ਸੰਸਕਾਰ ਮੌਕੇ ਆਪਣੇ ਪਿੰਡ ਰਾਇਕੇ ਕਲਾਂ ਵਿਖੇ ਭਾਰੀ ਪੁਲਿਸ ਫੋਰਸ ਦੀ ਕੜੀ ਸੁਰੱਖਿਆ ਹੇਠ ਲਿਆਂਦਾ ਗਿਆ। ਇਸ ਮੌਕੇ ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਨਾਲ ਮਿਲ ਕੇ ਭਾਵੁਕ ਹੋਏ ਜਗਦੀਸ਼ ਭੋਲਾ ਨੇ ਕਿਹਾ ਕਿ ਉਸ ਨੂੰ ਬੜਾ ਹੀ ਦੁੱਖ ਹੋ ਰਿਹਾ ਹੈ ਕਿ ਅੱਜ ਉਸ ਦੇ ਸਿਰ ਤੋਂ ਉਸ ਦੇ ਪਿਤਾ ਦਾ ਸਾਇਆ ਉੱਠ ਗਿਆ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਗਦੀਸ਼ ਭੋਲਾ ਨੇ ਕਿਹਾ ਹੈ ਕਿ ਸੀਬੀਆਈ ਜਾਂਚ ਕਰਵਾਈ ਜਾਵੇ, ਜੇਕਰ ਮੈਂ ਦੋਸ਼ੀ ਪਾਇਆ ਜਾਂਦਾ ਹਾਂ ਉਸ ਜਾਂਚ ਦੇ ਵਿੱਚ ਤਾਂ ਮੈਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਜਾਵੇ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਗਮਗੀਨ ਮਾਹੌਲ ਦੇ ਵਿੱਚ ਜਗਦੀਸ਼ ਭੋਲਾ ਆਪਣੇ ਪਿਤਾ ਦੇ ਅੰਤਿਮ ਸੰਸਕਾਰ ਮੌਕੇ ਪਿੰਡ ਰਾਇਕੇ ਕਲਾਂ ਵਿਖੇ ਭਾਵੁਕ ਹੋ ਰਿਹਾ ਹੈ।
ਭੋਲਾ ਜੀ, ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਕੀ ਕਹੋਗੇ?
ਜ਼ਿਆਦਾ ਧੱਕਾ ਹੋ ਰਿਹਾ ਮੇਰੇ ਨਾਲ, ਬਹੁਤ ਜ਼ਿਆਦਾ। ਜਿੰਨੇ ਮੇਰੇ ਕੇਸ ਪਾਏ ਸੀ ਸਾਰੇ, ਜਿੰਨੇ ਵੀ ਪਾਏ ਉਹਨੂੰ 15-15 ਸਾਲ ਸਜ਼ਾ, ਮੈਨੂੰ 12 ਸਾਲ। ਮੇਰਾ ਬਿਆਨਾਂ ਤੇ ਨਾ ਆਇਆ, ਮੈਨੂੰ ਬੇਲ ਨਹੀਂ ਦੇ ਰਹੇ। ਜਾਣ ਬੁੱਝ ਕੇ ਸਾਰੇ ਇਕੱਠੇ ਹੋ ਰਹੇ ਨੇ।
ਕਿਉਂ, ਕੀ ਕਾਰਨ ਕੀ ਹੈ?
ਪਤਾ ਨਹੀਂ ਕਿ ਮੈਨੂੰ ਸਮਝ ਲੱਗ ਰਹੀ ਵੀ ਜੁਡੀਸ਼ਰੀ ਨੂੰ ਇੱਦਾਂ ਕਰਨਾ ਚਾਹੀਦਾ। ਜੁਡੀਸ਼ਰੀ ਵੀ ਉਹ ਕਰ ਰਹੀ ਹੈ, ਧਿਆਨ ਨਾਲ ਦੇਖਣਾ ਚਾਹੀਦਾ ਮੇਰਾ ਕੇਸ।
ਕਾਫੀ ਲੰਮਾ ਲੰਬਾ ਸਮਾਂ ਹੋ ਗਿਆ ਤੁਹਾਨੂੰ ਲਗਾਤਾਰ ਜੇਲ੍ਹ ਦੇ ਵਿੱਚ। ਜੇ ਤੁਹਾਡੀ ਸਜ਼ਾ ਵੀ ਹੁੰਦੀ ਤਾਂ ਹੁਣ ਤੱਕ ਪੂਰੀ ਹੋ ਜਾਣੀ ਸੀਗੀ। ਕੀ ਕਾਰਨ ਲੱਗਦਾ, ਕੋਈ ਰਾਜਨੀਤਿਕ ਪ੍ਰੈਸ਼ਰ?
ਬਿਲਕੁਲ ਜੀ, ਕੋਈ ਰਾਜਨੀਤਿਕ ਪ੍ਰੈਸ਼ਰ ਹੈ।
ਜਿਹੜਾ ਤੁਹਾਡੇ ਵੱਲੋਂ ਜਿਹੜਾ ਬਿਆਨ ਵੀ ਦਿੱਤਾ ਗਿਆ ਸੀ, ਬਹੁਤ ਦੇਰ ਪਹਿਲਾਂ ਇੱਕ ਬਿਆਨ ਦਿੱਤਾ ਗਿਆ ਸੀਗਾ, ਲੇਕਿਨ ਅੱਜ ਤੱਕ ਉਸ ਦੀ ਇਨਕੁਆਇਰੀ ਵੀ ਨਹੀਂ ਹੋਈ।
ਜੀ, ਜਿਹੜੇ ਹੁਣ ਅਦਾਲਤ ਦਾ ਫੈਸਲਾ ਆਇਆ,
ਮੈਂ ਤਾਂ ਸੀਬੀਆਈ ਮੰਗਦਾ ਸੀ, ਸੀਬੀਆਈ ਮੈਂ ਜਾ ਕੇ ਮੰਗੂਗਾ, ਹੁਣ ਵੀ ਅੱਜ ਵੀ ਮੰਗਦਾ।
ਸੀਬੀਆਈ ਦੀ ਜਾਂਚ ਮੰਗ ਰਹੇ ਹੋ?
ਹਾਂਜੀ ਹਾਂਜੀ ਜੀ, ਮੈਨੂੰ ਫਾਂਸੀ, ਮੈਂ ਤਾਂ ਇੱਕ ਗੱਲ ਕਹਿਣਾ, ਜੇ ਮੈਨੂੰ ਇਹ 'ਚ ਕੋਈ ਦੋਸ਼ੀ ਪਾਇਆ ਜਾਵੇ, ਸੀਬੀਆਈ ਉਹ ਜਾਂਚ ਕਰ ਦੇ, ਮੈਨੂੰ ਫਾਂਸੀ ਦਿੱਤੀ ਜਾਵੇ।
ਤੁਹਾਡੇ ਨਾਲ ਦੇ ਕਿੰਨੀ ਦੀ ਜ਼ਮਾਨਤ ਹੋ
ਮੇਰਾ ਕੋਈ ਡਰੱਗ ਨਾ ਡੀਲ ਸਾਰਿਆਂ ਦੀ ਹੋ ਚੁੱਕੀ ਹੈ।
ਤੁਹਾਡੇ ਨਾਲ ਦੇ ਕਿੰਨਿਆਂ ਦੀ ਜ਼ਮਾਨਤ ਹੋ ਚੁੱਕੀ ਹੈ ਜੀ?
ਉਹਨੂੰ ਇਸੇ ਸੇਮ FIR ਉਹਦੇ ਵਿੱਚ ਉਹਨੂੰ 15 ਸਾਲ ਸਜ਼ਾ ਹੈ, ਮੈਨੂੰ 12 ਸਾਲ ਹੈ, ਉਹਨਾਂ ਦੀ ਹੋ ਗਈ ਬੇਟਾ ਸਾਰੇ।
ਤੁਸੀਂ ਇਕੱਲੇ ਹੋ? ਅੱਛਾ ਜੀ, ਠੀਕ ਹੈ ਜੀ, ਠੀਕ ਹੈ,
ਪਰਸਨਲ ਟਾਰਗੇਟ ਹੀ ਹੋ ਗਈ ਫਿਰ ਤਾਂ।
ਹਾਂਜੀ, ਬਿਲਕੁਲ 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 ਜੀ।
ਪਰਸਨਲੀ ਟਾਰਗੇਟ ਦੇ ਤੁਹਾਡੇ ਦੋ ਪਰਿਵਾਰ ਦੇ ਮੈਂਬਰ ਚਲੇ ਗਏ।
ਹੁਣ ਹੋਰ ਕੀਤਾ ਇਹਨਾਂ ਨੇ ਜੀ, ਇੱਕ ਹੋਰ ਕੀਤਾ ਮੈਨੂੰ ਗੌਰਮੈਂਟ ਨੇ।
ਹਾਂਜੀ,
ਹਾਂਜੀ
ਮੇਰਾ 11 ਸਾਲਾਂ ਦੇ ਵਿੱਚ ਕੋਈ ਕਿਤੇ ਕੋਈ ਕਹੇ ਵੀ ਕਿਸੇ ਨਾਂ ਆਇਆ, ਕਿਤੇ ਕੇਸ 'ਚ ਆਇਆ, ਕਿਤੇ ਹੋਰ ਆਇਆ ਨਾ, ਜਿੰਨਾ ਬੰਦਿਆਂ ਦੇ ਕੇਸ 'ਚ ਆਏ ਇੱਥੇ ਡਰੱਗ ਦੇ ਕੇਸ ਵਾਲੇ ਸਾਰੇ ਬਠਿੰਡੇ ਪਾਏ ਤੇ ਮੈਨੂੰ ਉਹਨਾਂ ਵਿੱਚ ਕਰਤਾ ਜੀ।
ਹਾਂਜੀ, ਠੀਕ ਹੈ ਜੀ।
ਲਿਆ ਕੇ ਮੈਂ ਕਪੂਰਥਲੇ ਤੋਂ ਲਿਆ ਕੇ ਚਲਾਨ ਇੱਥੇ ਪਾਤਾ ਮੇਰਾ ਬਠਿੰਡੇ ਇੱਕ ਜਗ੍ਹਾ।
ਨਹੀਂ, ਤੁਸੀਂ ਤਾਂ ਅੰਦਰ ਹੋ। ਠੀਕ ਹੈ। ਕਿੰਨੇ ਕੇਸ ਪਾਏ ਗਏ ਨੇ ਤੁਹਾਡੇ ਅੰਦਰ ਰਹਿੰਦਿਆਂ ਦੇ, ਤੁਸੀਂ ਜਦੋਂ ਜੇਲ੍ਹ 'ਚ ਸੀ?
ਨਹੀਂ ਨਹੀਂ, ਮੇਰੇ ਜੇਲ੍ਹ 'ਚ ਕੋਈ ਨਹੀਂ ਪਾਇਆ ਗਿਆ, ਮੇਰਾ ਜੇਲ੍ਹ 'ਚ ਕੋਈ ਨਾਮਜ਼ਦ ਨਹੀਂ ਹੋਇਆ ਮੇਰੇ ਜੇਲ੍ਹ ਦੇ ਵਿੱਚ।
ਜਿਹੜੇ ਨਾਮਜ਼ਦ ਕੀਤੇ? ਅੱਛਾ ਜੀ, ਠੀਕ ਹੈ ਜੀ,
ਇਹ ਦੂਜਿਆਂ ਦੇ ਨਾਮਜ਼ਦ ਹੋਏ ਨੇ। ਜੇ ਮੇਰਾ ਕਿਤੇ ਨਾਮਜ਼ਦ ਹੋਇਆ ਉਹ ਤਾਂ ਹੀ ਮੈਨੂੰ ਕਹਿਣਾ ਵੀ ਇਹ ਸਰਕਾਰ ਮੈਂ ਕੋਈ ਉੱਥੇ ਪਾ ਕਰ ਰਿਹਾ ਇਹ
ਠੀਕ ਹੈ ਜੀ, ਠੀਕ, ਹਾਂ
ਇਹ
ਕੰਮ ਹੈ ਨਾ।
ਹਾਂ,
ਧੱਕਾ ਕਿਉਂ ਕੀਤਾ ਜਾ ਰਿਹਾ ਹੈ?
ਇਹ ਨਹੀਂ ਪਤਾ ਜੀ, ਇੱਕ ਸਰਕਾਰ ਨੇ ਨਹੀਂ, ਸਾਰੇ ਸਰਕਾਰਾਂ, ਇਹ ਨਹੀਂ ਮੈਂ ਇੱਕ
ਲੱਗਦਾ ਉਮੀਦ ਹੈਗੀ ਜੁਡੀਸ਼ਰੀ।
ਚਲੋ ਠੀਕ, ਚਲੋ, ਧੰਨਵਾਦ।
ਤੇ ਕਹੂੰਗਾ।